ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕਲਚਰ ਬਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਇਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ।
ਅੱਜ ਆਪਾਂ ਗੱਲ ਕਰਾਂਗੇ ਜੀ ਘੜੇ ਬਾਰੇ। ਜਦੋਂ ਸੂਰਜ ਦੀ ਟਿੱਕੀ ਅੱਗ ਬਰਾਉਂਦੀ ਹੋਵੇ ਤੇ ਪੱਖੇ ਦੀ ਹਵਾ ਵੀ ਸਰੀਰ ਨੂੰ ਲੂੰਹਦੀ ਹੋਵੇ, ਤਾਂ ਬਾਰ-ਬਾਰ ਨਹਾਉਣ ਨੂੰ ਤੇ ਠੰਡਾ ਪਾਣੀ ਪੀਣ ਨੂੰ ਮਨ ਕਰਦਾ ਏ। ਅੱਜ ਠੰਡੇ ਪਾਣੀ ਲਈ ਘਰ ਘਰ ਫਰਿੱਜਾਂ ਨੇ, ਜਿਨ੍ਹਾਂ ਵਿੱਚ ਪਾਣੀ ਦੀਆਂ ਭਰ ਕੇ ਰੱਖੀਆਂ ਪਲਾਸਟਿਕ ਦੀਆਂ ਬੋਤਲਾਂ ਕੁਝ ਦੇਰ ਵਿੱਚ ਹੀ ਪਾਣੀ ਠੰਡਾ ਕਰ ਦਿੰਦੀਆਂ ਨੇ। ਪਰ ਜਦੋਂ ਫਰਿੱਜਾਂ ਨਹੀਂ ਸਨ ਹੁੰਦੀਆਂ, ਠੰਡੇ ਪਾਣੀ ਦੀ ਜ਼ਰੂਰਤ ਤਾਂ ਉਦੋਂ ਵੀ ਹੁੰਦੀ ਸੀ ਤੇ ਉਦੋਂ ਫਰਿੱਜਾਂ ਦਾ ਕੰਮ ਨਵੇਂ ਨਕੋਰ ਘੜਿਆਂ ਵੱਲੋਂ ਕੀਤਾ ਜਾਂਦਾ ਸੀ। ਹਰ ਪਿੰਡ ਵਿੱਚ ਭਾਂਡੇ ਬਣਾਉਣ ਦੇ ਕਿੱਤੇ ਵਾਲੇ ਘੁਮਿਆਰਾਂ ਦੇ ਘਰ ਜ਼ਰੂਰ ਹੁੰਦੇ ਸਨ ਤੇ ਬਹੁਤੇ ਪਿੰਡਾਂ ਵਿੱਚ ਅੱਜ ਵੀ ਹਨ। ਬੇਸ਼ੱਕ ਹੁਣ ਉਹਨਾਂ ਵਿੱਚੋਂ ਕਈਆਂ ਨੇ ਆਪਣੇ ਕੰਮ ਬਦਲ ਲਏ ਹਨ। ਗਰਮੀ ਸ਼ੁਰੂ ਹੁੰਦਿਆਂ ਸਾਰ ਦੋ ਦੋ ਚਾਰ ਚਾਰ ਘੜੇ ਲਏ ਜਾਂਦੇ ਸਨ, ਕਿਉਂਕਿ ਪੁਰਾਣੇ ਦੇ ਮੁਕਾਬਲੇ ਨਵੇਂ ਘੜੇ ਵਿੱਚ ਪਾਣੀ ਜ਼ਿਆਦਾ ਠੰਡਾ ਰਹਿੰਦਾ ਸੀ। ਉਸ ਉੱਪਰ ਬੋਰੀ ਜਾਂ ਕੋਈ ਕੱਪੜਾ ਗਿੱਲਾ ਕਰਕੇ ਬੰਨ੍ਹ ਦੇਣਾ ਬੰਨ੍ਹ ਦੇਣਾ ਤਾਂ ਜੋ ਘੜਾ ਗਰਮ ਨਾ ਹੋਵੇ। ਜੇ ਘੜਾ ਠੰਡਾ ਰਹੇਗਾ ਤਾਂ ਪਾਣੀ ਵੀ ਗਰਮ ਹੋਣ ਤੋਂ ਬਚਿਆ ਰਹੇਗਾ। ਘੁਮਿਆਰਾਂ ਦੇ ਪਰਿਵਾਰ ਦੀ ਰੋਜੀ ਰੋਟੀ ਮਿੱਟੀ ਦੇ ਭਾਂਡਿਆਂ ਤੋਂ ਹੀ ਚੱਲਦੀ ਸੀ। ਘੜੇ, ਕੂੰਡੇ, ਕੁੱਜੀਆਂ, ਚੱਪਣ, ਦੀਵੇ ਤੇ ਹੋਰ ਚੀਜ਼ਾਂ ਉਸ ਵੱਲੋਂ ਬਣਾਈਆਂ ਜਾਂਦੀਆਂ। ਖੱਚਰ ਰੇਹੜੇ 'ਤੇ ਭਾਂਡੇ ਰੱਖ ਕੇ ਪਿੰਡ ਦੀ ਫੇਰੀ ਲਾਈ ਜਾਂਦੀ। ਕੁਝ ਲੋਕ ਭਾਂਡੇ ਪੈਸਿਆਂ ਨਾਲ ਖਰੀਦਦੇ ਤੇ ਕੁਝ ਕਣਕ ਬਦਲੇ।
ਫਿਰ ਫਰਿੱਜਾਂ ਘਰ ਘਰ ਆਉਣੀਆਂ ਸ਼ੁਰੂ ਹੋਈਆਂ, ਵਾਟਰ ਕੂਲਰ ਆ ਗਏ ਅਤੇ ਘੜਿਆਂ ਦੀ ਲੋੜ ਘਟਦੀ ਘਟਦੀ ਇੰਨੀ ਘੱਟ ਗਈ ਕਿ ਅੱਜ ਸ਼ਹਿਰੀ ਘਰਾਂ ਵਿੱਚ ਤਾਂ ਘੜੇ ਲੱਭਣੇ ਹੀ ਔਖੇ ਨੇ। ਪਿੰਡਾਂ ਵਿੱਚ ਵੀ ਹੌਲੀ ਹੌਲੀ ਇਹੀ ਹਾਲ ਹੋ ਗਿਆ, ਹਾਲ ਹੋ ਰਿਹਾ ਏ ਅਤੇ ਘੁਮਿਆਰ ਦਾ ਕਿੱਤਾ ਚੌਪਟ ਹੋ ਕੇ ਰਹਿ ਗਿਆ। ਘੁਮਿਆਰ ਦੀ ਮਿਹਨਤ ਨੂੰ ਸਲਾਮ ਕਰਨ ਨੂੰ ਮਨ ਕਰਦਾ ਏ। ਚੀਕਣੀ ਮਿੱਟੀ ਨੂੰ ਆਟੇ ਵਾਂਗ ਬੜੀ ਮਿਹਨਤ ਨਾਲ ਗੁੰਨ੍ਹਿਆ ਜਾਂਦਾ, ਫਿਰ ਹੱਥੀਂ ਘੁਮਾਉਣ ਵਾਲੇ ਚੱਕ 'ਤੇ ਉਸ ਮਿੱਟੀ ਨੂੰ ਵੰਨ ਸੁਵੰਨਾ ਰੂਪ ਦਿੱਤਾ ਜਾਂਦਾ। ਫਿਰ ਕੱਚੇ ਭਾਂਡੇ ਨੂੰ ਸੁਕਾ ਕੇ ਆਵੇ ਵਿੱਚ ਪਕਾਇਆ ਜਾਂਦਾ ਅਤੇ ਬਾਅਦ ਵਿੱਚ ਉਸ 'ਤੇ ਵੰਨ ਸੁਵੰਨੇ ਫੁੱਲ ਬੂਟੇ ਪਾਏ ਜਾਂਦੇ। ਅੱਜ ਜਦੋਂ ਘੁਮਿਆਰ ਦਾ ਕਿੱਤਾ ਹਾਸ਼ੀਏ 'ਤੇ ਚਲਾ ਗਿਆ ਤਾਂ ਉਹਨਾਂ ਨੂੰ ਆਪਣਾ ਕਿੱਤਾ ਬਦਲਣ ਲਈ ਵੀ ਮਜਬੂਰ ਹੋਣਾ ਪਿਆ ਹੈ। ਇਸ ਕਿੱਤੇ ਨਾਲ ਜੁੜੇ ਕਈ ਲੋਕਾਂ ਦਾ ਕਹਿਣਾ ਹੈ, ਸਮੇਂ ਦੀ ਮਾਰ ਪਈ ਹੈ ਸਾਡੇ 'ਤੇ। ਜਦੋਂ ਔਲਾਦ ਇਸ ਕਿੱਤੇ 'ਚ ਹੱਥ ਵਟਾਉਣ ਦੇ ਕਾਬਲ ਹੋਈ ਤਾਂ ਕਿੱਤਾ ਖਤਮ ਹੋਣ 'ਤੇ ਪਹੁੰਚ ਗਿਆ। ਦੋ ਵਕਤ ਦੀ ਰੋਟੀ ਲਈ ਕੋਈ ਕੰਮ ਤਾਂ ਕਰਨਾ ਹੀ ਹੈ। ਉਹਨਾਂ ਦੀਆਂ ਇਹ ਗੱਲਾਂ ਸੁਣ ਕੇ ਮੈਂ ਪਸੀਜ ਜਾਂਦਾ ਹਾਂ। ਰੋਜ਼ਗਾਰ ਖੁੱਸ ਜਾਣ ਦਾ ਸੱਚੀ ਕਿੰਨਾ ਵੱਡਾ ਦੁੱਖ ਹੁੰਦਾ ਏ। ਸੋ ਇਹੋ ਜਿਹੇ ਵੰਨ ਸੁਵੰਨੇ ਘੜੇ, ਵੰਨ ਵੱਖ ਵੱਖ ਡਿਜ਼ਾਈਨਾਂ ਵਾਲੇ ਘੁਮਿਆਰ ਹੱਥੀਂ ਬਣਾਉਂਦੇ ਹੁੰਦੇ ਸੀ ਅਤੇ ਉਹਦੇ ਉੱਪਰ ਇੱਕ ਚੱਪਣ, ਇੱਕ ਢੱਕਣ ਵੀ ਲਗਾਇਆ ਜਾਂਦਾ, ਜਿਹਨੂੰ ਚੱਪਣ ਕਹਿੰਦੇ ਸੀ। ਇਹ ਵੀ ਬਹੁਤ ਹੀ ਖੂਬਸੂਰਤ ਹੁੰਦਾ ਸੀ ਦੇਖਣ ਨੂੰ ਅਤੇ ਉੱਪਰ ਇਹ ਵੱਖ ਵੱਖ ਡਿਜ਼ਾਇਨ ਰੰਗ ਦੇ ਨਾਲ ਬਣਾਏ ਜਾਂਦੇ ਤਾਂ ਕਿ ਘੜਾ ਦੇਖਣ ਨੂੰ ਸੋਹਣਾ ਲੱਗੇ। ਸੋ ਇਹਨਾਂ ਵਿੱਚ ਪੀਣ ਵਾਸਤੇ ਪਾਣੀ ਰੱਖਿਆ ਜਾਂਦਾ ਤਾਂ ਕਿ ਠੰਡਾ ਰਹੇ। ਸੋ ਹੁਣ ਇਹਨਾਂ ਦੀ ਜਗ੍ਹਾ ਫਰਿੱਜਾਂ ਨੇ ਲੈ ਲਈ ਆ।
ਤੇ ਹੌਲੀ ਹੌਲੀ ਇਹ ਘੜੇ ਘਰਾਂ ਦੇ ਵਿੱਚੋਂ ਅਲੋਪ ਹੁੰਦੇ ਜਾ ਰਹੇ ਨੇ। ਹੁਣ ਕੋਈ ਟਾਵਾਂ ਟੱਲਾ ਘਰ ਹੀ ਹੋਵੇਗਾ ਜੋ ਕਿ ਘੜੇ ਦਾ ਪਾਣੀ ਪੀਂਦਾ ਹੋਵੇਗਾ। ਬਹੁਤਿਆਂ ਘਰਾਂ ਵਿੱਚ ਵਾਟਰ ਕੂਲਰ ਜਾਂ ਫਰਿੱਜਾਂ ਆ ਗਈਆਂ ਨੇ, ਜਿਨ੍ਹਾਂ ਦਾ ਕਿ ਪਾਣੀ ਪੀਤਾ ਜਾਂਦਾ ਹੈ। ਪਰ ਜਿਹੜਾ ਘੜਿਆਂ 'ਚ ਰੱਖਿਆ ਪਾਣੀ ਹੁੰਦਾ ਸੀ, ਉਹ ਸਿਹਤ ਲਈ ਫਾਇਦੇਮੰਦ ਹੁੰਦਾ ਸੀ। ਜਿਹੜਾ ਕਿ ਫਰਿੱਜਾਂ ਦਾ ਪਾਣੀ ਆ, ਉਹ ਸਰੀਰ ਲਈ ਬਹੁਤ ਹੀ ਹਾਨੀਕਾਰਕ ਹੈ। ਸੋ ਜਿਹੜੀ ਪੁਰਾਤਨ ਚੀਜ਼ਾਂ ਹੁੰਦੀਆਂ ਸੀ, ਉਹਨਾਂ ਦੇ ਵਿੱਚ ਕੋਈ ਨਾ ਕੋਈ ਜ਼ਰੂਰ ਗੁਣ ਹੁੰਦਾ ਸੀ, ਤਾਂ ਹੀ ਬਜ਼ੁਰਗ ਉਹਨਾਂ ਨੂੰ ਵਰਤਦੇ ਹੁੰਦੇ ਸੀ। ਸੋ ਹੋਰਨਾਂ ਚੀਜ਼ਾਂ ਵਾਂਗ ਇਹ ਘੜਾ ਵੀ ਸਾਡੇ ਘਰਾਂ ਵਿੱਚੋਂ ਅਲੋਪ ਹੁੰਦਾ ਜਾ ਰਿਹਾ ਹੈ, ਜਿਹਨੂੰ ਕਿ ਦੁਬਾਰਾ ਵਰਤਣ ਦੀ ਲੋੜ ਹੈ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ ਤੇ ਅੱਜ ਦੀ ਜਾਣਕਾਰੀ ਵੀ ਵਧੀਆ ਲੱਗੀ ਹੋਵੇਗੀ। ਆਉਣ ਵਾਲੇ ਬਲੌਗ ਵਿੱਚ ਕੋਈ ਹੋਰ ਪੁਰਾਣੀ ਚੀਜ਼ ਲੈ ਕੇ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।